ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੇ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆਂਗੇ, ਉਹ ਲੈ ਕੇ ਆਏ ਜਿਵੇਂ ਕਿ ਆਪਣੇ ਦੇਖੋ ਸੂਟਾਂ ਦੇ ਉੱਪਰ ਵਰਕ ਹੈਗੀ, ਆਪਾਂ ਜਿਹੜਾ ਵਰਕ ਵਾਲਾ ਗਲਾ ਬਣਾਉਣਾ ਗਾ, ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜਾ ਵਰਕ ਵਾਲਾ ਗਲਾ ਗਾ ਉਹ ਕਿਸ ਤਰੀਕੇ ਨਾਲ ਬਣਾਉਣਾ ਗਾ। ਇਹਦੀ ਤੁਹਾਨੂੰ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਦੇਵਾਂਗੇ, ਸਾਰੀ ਪ੍ਰੋਪਰ ਤੁਹਾਨੂੰ ਇਹਦੀ ਕਟਾਈ ਸਿਲਾਈ ਦੱਸਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਜਿਹੜਾ ਫ੍ਰੀ ਸਿਲਾਈ ਕੋਰਸ ਹੈ ਘਰ ਬੈਠੇ ਸਿੱਖ ਸਕੋ। ਆਪਣਾ ਦੂਸਰਾ ਚੈਨਲ ਹੈਗਾ ਸਿੱਧੂ ਬੁਟੀਕ ਜੋਗਾ। ਜੇਕਰ ਤੁਸੀਂ ਸਿੱਧੂ ਬੁਟੀਕ ਜੋਗਾ ਚੈਨਲ ਤੇ ਸਾਨੂੰ ਦੇਖ ਰਹੇ ਹੋ ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਤਾਂ ਜੋ ਨਵੀਂ ਆਉਣ ਵਾਲੀ ਸੂਟਾਂ ਦੀ ਨਵੀਂ ਨਵੀਂ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਜਲਦ ਮਿਲ ਸਕੇ ਤੇ ਜਿਹੜੇ ਤੁਸੀਂ ਸੋਹਣੇ ਸੋਹਣੇ ਸੂਟਾਂ ਦੇ ਆਰਡਰ ਸਾਨੂੰ ਘਰ ਬੈਠੇ ਦੇ ਸਕੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਵੀਰੇ ਕਿੰਨੇ ਇੰਚ ਲੰਬਾ ਗਲਾ ਗਾ ਤੇ ਕਿੰਨੀ ਚੌੜਾਈ ਦੇ ਵਿੱਚ ਹੈ ਤੇ ਕਿੰਨਾ ਆਪਾਂ ਇਹਨੂੰ ਰੈਡੀ ਰੱਖਣਾ ਗਾ। ਬੰਦ ਕਰਕੇ ਚਲਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ, ਦੇਖੋ ਜਿਹੜਾ ਇਹ ਗਲੇ ਦੀ ਚੌੜਾਈ ਹੈਗੀ, ਇਹ ਗਲੇ ਦੀ ਚੌੜਾਈ ਹੈਗੀ ਦੇਖੋ ਵਿਚਕਾਰ ਤੋਂ 6.5 ਇੰਚ, 6.5 ਇੰਚ ਗਲੇ ਦੀ ਚੌੜਾਈ ਹੈਗੀ। ਜਿਹੜੀ ਗਲੇ ਦੀ ਲੰਬਾਈ ਹੈਗੀ ਆਪਾਂ ਤੁਹਾਨੂੰ ਦਿਖਾਉਂਦੇ ਆ, ਗਲੇ ਦੀ ਲੈਂਥ ਹੈਗੀ। ਦੇਖੋ ਇਹ ਗਲਾ ਥੋੜਾ ਜਿਹਾ ਕਾਨ ਦੇ ਵਿੱਚ ਵੀ ਸੀਗਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਕੱਟਣ ਵੇਲੇ ਬਿਲਕੁਲ ਇਹਨੂੰ ਸਹੀ ਕਰਕੇ ਕੱਟਿਆ, ਕਿਉਂਕਿ ਇੱਕ ਸਾਈਡ ਤੋਂ ਵਰਕ ਜਿਹੜੀ ਨੀਚੇ ਨੂੰ ਦਿੱਤੀ ਹੋਈ ਸੀ, ਇੱਕ ਸਾਈਡ ਤੋਂ ਥੋੜੀ ਜਿਹੀ ਉੱਪਰ ਨੂੰ। ਤਾਂ ਦੇਖੋ ਆਪਾਂ ਕਟਾਈ ਦੇ ਵਿੱਚ ਉਵੇਂ ਆਪਾਂ ਸਹੀ ਇਹਨੂੰ ਕਰ ਲਿਆ। ਹੁਣ ਆਪਾਂ ਤੁਹਾਨੂੰ ਜੇ ਗਲੇ ਦੀ ਇਹਦੀ ਲੈਂਥ ਦੱਸੀਏ ਤਾਂ ਗਲੇ ਦੀ ਲੈਂਥ ਹੈਗੀ 8 ਇੰਚ, 8 ਇੰਚ ਗਲੇ ਦੀ ਲੰਬਾਈ ਹੈ ਤੇ ਗਲਾ ਆਪਾਂ ਰੱਖਣਾ ਹੈਗਾ ਸਾਰਾ 6.5 ਇੰਚ ਤਿਆਰ ਤੇ ਯਾਨੀ ਕਿ ਆਪਾਂ 7 ਇੰਚ ਗਲਾ ਜਿਹੜਾ ਉਹ ਕਟਾਈ ਦਾ ਲਵਾਂਗੇ। ਆਪਣੇ ਕੋਲ ਇੱਕ ਇਹ ਗਲਾ ਗਾ ਜਿਹੜਾ ਗਲੇ ਨਾਲ ਆਪਾਂ ਬੁਕਰਮ ਨੂੰ ਪੇਸਟ ਕੀਤਾ ਹੋਇਆ ਹੈਗਾ, ਇਹ ਗਲਾ ਜਿਹੜਾ ਆਪਾਂ ਕੱਟ ਕੀਤਾ ਸੀ। ਆਪਾਂ ਇਹ ਗਲੇ ਦੀ ਚੌੜਾਈ ਲੈਤੀ ਹੈ ਜਿਹੜੀ, ਇਹ ਤਾਂ ਲੈਤੀ ਹੈ ਦੇਖੋ ਆਪਾਂ 5.75 ਇੰਚ, 5.75 ਇੰਚ ਗਲੇ ਦੀ ਕਟਾਈ ਲੈਤੀ ਹੈ ਤੇ 7 ਇੰਚ ਆਪਾਂ ਲੰਬਾਈ ਦੇ ਵਿੱਚ ਲੈਤਾ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਗਲੇ ਦੀ ਜਿਹੜੀ ਲੰਬਾਈ ਚੌੜਾਈ ਹੈ ਉਹਨੂੰ ਆਪਾਂ ਦੇਖਾਂਗੇ ਵੀ ਆਪਾਂ ਕਿੰਨੇ ਇੰਚ ਜਿਹੜੀ ਗਲੇ ਦੀ ਲੰਬਾਈ ਚੌੜਾਈ ਲੈਣੀ ਹੈ। ਦੇਖੋ ਇਸ ਤਰੀਕੇ ਨਾਲ ਗਲੇ ਦੀ ਲੰਬਾਈ ਤਾਂ ਆਪਾਂ ਜਿਹੜੀ ਲੈਤੀ 7 ਇੰਚ, ਚੌੜਾਈ ਲੈਤੀ ਆਪਾਂ 5.75 ਇੰਚ, ਯਾਨੀ ਕਿ ਪੌਣਾ ਇੰਚ ਆਪਾਂ ਇਹਦੇ ਨਾਲੋਂ ਘੱਟ ਲੈਤੀ ਹੈ, ਕਿਉਂਕਿ ਆਪਾਂ ਨੂੰ ਗਲਾ ਜਿਹੜਾ ਜੜਨ ਦੇ ਵਿੱਚ ਪ੍ਰੋਬਲਮ ਦਿੱਕਤ ਨਾ ਆਵੇ, ਕਿਉਂਕਿ ਗਲਾ ਜਿਹੜਾ ਆਪਾਂ ਤਿਆਰ ਰੱਖਣਾ ਗਾ ਆਪਾਂ ਸਿਰਫ 6.5 ਇੰਚ ਹੀ ਤਿਆਰ ਰੱਖਣਾ, ਉਸ ਤੋਂ ਜ਼ਿਆਦਾ ਆਪਾਂ ਨਹੀਂ ਰੱਖਣਾ। ਤੇ ਜਿਹਦੇ ਲਈ ਆਪਾਂ ਇਹ ਗਲਾ ਜਦੋਂ ਬਣਾਉਣਾ ਗਾ ਆਪਾਂ ਤੁਹਾਨੂੰ ਇਹ ਗਲਾ ਸਾਰਾ ਜੜ ਕੇ ਕਟਾਈ ਕਰਕੇ ਦਿਖਾਵਾਂਗੇ ਵੀ ਜਿਹੜਾ ਗਲਾ ਗਾ ਆਪਾਂ ਕਿਸ ਤਰੀਕੇ ਨਾਲ ਰੈਡੀ ਕਰਨਾ। ਆਓ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਇਹਦਾ ਸਿਲਾਈ ਕਰਨ ਦਾ ਤਰੀਕਾ। ਹੁਣ ਦੇਖੋ ਆਪਾਂ ਇਹ ਸਾਰੇ ਗਲੇ ਨੂੰ ਜਿਹੜਾ ਲੇੜ ਲਾਂਗੇ ਚਾਰ ਚੁਫੇਰੇ ਤੋਂ, ਆਪਾਂ ਜਿਹੜੇ ਆਪਾਂ ਫੈਬਰਿਕ ਛੱਡਿਆ ਹੋਇਆ ਲਾਮਾ ਤੇ, ਇਹਨੂੰ ਗਲੇ ਨੂੰ ਆਪਾਂ ਇਸ ਤਰ੍ਹਾਂ ਰੈਡੀ ਕਰਾਂਗੇ ਪਹਿਲਾਂ।
ਹੁਣ ਇਹ ਗਲੇ ਦੇ ਬਿਲਕੁਲ ਸੈਂਟਰ ਦੇ ਵਿੱਚ ਆਪਾਂ ਇੱਕ ਹਲਕਾ ਜਿਹਾ ਟੱਕ ਲਗਾਵਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜਾ ਦੇਖੋ ਆਪਾਂ ਇਹਦੇ ਨਾਲ ਲਾਈਨਿੰਗ ਲਗਾਉਣੀ ਹੈ ਸ਼ਰਟ ਦੇ ਨਾਲ, ਉਹ ਲਾਈਨਿੰਗ ਦੇਖੋ ਆਪਾਂ ਅਟੈਚ ਕੀਤੀ ਹੋਈ ਹੈ ਇਹਦੇ ਨਾਲ। ਇਸ ਤੋਂ ਬਾਅਦ ਇਹਨੂੰ ਆਪਾਂ ਗਲੇ ਦੇ ਬਿਲਕੁਲ ਸੈਂਟਰ ਦੇ ਵਿੱਚ ਰੱਖਾਂਗੇ। ਬਿਲਕੁਲ ਸੈਂਟਰ ਦੇ ਵਿੱਚ ਇਸ ਤਰ੍ਹਾਂ ਇਹਨੂੰ ਆਪਾਂ ਰੱਖਾਂਗੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਾਂ ਬਰਾਬਰ ਜਿਹੜਾ ਰੱਖਿਆ ਇਹਨੂੰ। ਇਹਦੇ ਵਿੱਚ ਵੀ ਆਪਾਂ ਮਸ਼ੀਨ ਦੇ ਨਾਲ ਹੀ ਜਿਹੜੀ ਕੱਚੀ ਪਾਵਾਂਗੇ ਇਸ ਤਰ੍ਹਾਂ। ਇਸ ਤੋਂ ਬਾਅਦ ਇਹ ਬੁਕਰਮ ਦੇ ਆਪਾਂ ਨਾਲ ਨਾਲ ਲਗਾਵਾਂਗੇ ਸਿਲਾਈ, ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਜਿਹੜੇ ਸਾਰੇ ਆਪਾਂ ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਗਾਉਣੀ ਹੈ ਸਾਰੇ ਗਲੇ ਦੇ। ਫਿਰ ਆਪਾਂ ਦੇਖਾਂਗੇ ਵੀ ਜਿਹੜੀ ਆਪਣੀ ਸਿਲਾਈ ਹੈ, ਵੀ ਜਿਹੜੀ ਇਹ ਕਢਾਈ ਹੈਗੀ ਆਪਣੀ ਵਰਕ ਦੇ ਉੱਪਰ ਤਾਂ ਨਹੀਂ ਚੜੀ ਹੈਗੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਾਂ ਧਿਆਨ ਦੇ ਵਿੱਚ ਰੱਖਣੀਆਂ ਨੇ। ਜੇਕਰ ਆਪਣਾ ਗਲਾ ਥੋੜਾ ਮੋਟਾ ਵੀ ਉਲਟ ਪੁਲਟ ਹੋ ਗਿਆ ਤਾਂ ਜਿਹੜੀ ਗਲੇ ਦੀ ਸੈਟਿੰਗ ਹੈ ਬਿਲਕੁਲ ਨਹੀਂ ਆਉਣੀ ਇਸ ਤਰ੍ਹਾਂ, ਕਿਉਂਕਿ ਇਹ ਗਲਾ ਹਮੇਸ਼ਾ ਬੁਕਰਮ ਵਾਲਾ ਗਲਾ ਬਣਾ ਪਾ ਕੇ ਹੀ ਗਲਾ ਬਣਦਾ ਗਾ। ਜੇਕਰ ਆਪਾਂ ਇਹਦੇ ਵਿੱਚੋਂ ਕੱਪੜੇ ਨੂੰ ਕੱਟ ਕਰਾਂਗੇ ਤਾਂ ਉਹ ਕੱਪੜਾ ਜਿਹੜਾ ਵਿੱਚੋਂ ਦੇਖੋ ਕੱਟ ਕਰਨ ਨਾਲ ਗਲੇ ਦੀ ਚੌੜਾਈ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਿਹਦੇ ਨਾਲ ਆਪਣੇ ਗਲੇ ਦੀ ਬਿਲਕੁਲ ਸੈਟਿੰਗ ਨਹੀਂ ਆਉਂਦੀ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ। ਹੁਣ ਇੱਧਰ ਵੀ ਆਪਾਂ ਤੁਹਾਨੂੰ ਦਿਖਾਉਣੇ, ਦੇਖੋ ਗਲੇ ਦੇ ਨਾਲ ਨਾਲ ਦੇਖੋ ਆਪਾਂ ਸਿਲਾਈ ਲਗਾਈ ਸੀ। ਦੇਖੋ ਇੰਨਾ ਇੰਨਾ ਕੁ ਗਲਾ ਜਿੰਨਾ ਕੁ ਆਪਣਾ ਜ਼ਿਆਦਾ ਚੌੜਾ ਸੀ ਤਾਂ ਓਨਾ ਓਨਾ ਕੁ ਦੇਖੋ ਚਾਰ ਚੁਫੇਰੇ ਗਲੇ ਦੇ ਆਪਣਾ ਕੱਪੜਾ ਜਿਹੜਾ ਪਲੇਨ, ਤੁਸੀਂ ਦੇਖ ਸਕਦੇ ਹੋ ਉੱਪਰ ਨੀਚੇ ਸਾਰਾ ਓਨਾ ਓਨਾ ਕੁ ਫੈਬਰਿਕ ਹੈ ਜਿਹੜਾ ਰਹਿ ਗਿਆ। ਹੁਣ ਆਪਾਂ ਇਹ ਕੱਪੜੇ ਨੂੰ ਜਿਹੜਾ ਵਿੱਚੋਂ ਸਿਲਾਈ ਦਾ ਮਾਰਜਨ ਛੱਡ ਕੇ ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਕੱਟ ਕਰ ਲਾਂਗੇ ਇਸ ਤਰ੍ਹਾਂ। ਇੱਧਰੋਂ ਆਪਾਂ ਇਹਨੂੰ ਇਸ ਤਰੀਕੇ ਇਹਨਾਂ ਦੇ ਵਿੱਚੋਂ ਵਿੱਚੋਂ ਕੱਟ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਇਹ ਗਲੇ ਨੂੰ ਆਪਾਂ ਵਿੱਚੋਂ ਕੱਟ ਕਰਕੇ ਆਪਣਾ ਜਿਹੜਾ ਫੈਬਰਿਕ ਇਹਨੂੰ ਕੱਢਤਾ। ਹੁਣ ਇਹਦੇ ਵਿੱਚ ਆਪਾਂ ਜਿਹੜੇ ਟੋਕਾਂ ਲਗਾਉਣੀਆਂ ਨੇਗੀਆਂ ਇਸ ਤਰ੍ਹਾਂ। ਇਸ ਤਰੀਕੇ ਨਾਲ ਦੇਖੋ ਆਪਾਂ ਇਹਦੇ ਵਿੱਚ ਟੋਕਾਂ ਲਗਾ ਲਈਆਂ ਸਾਰੇ ਗਲੇ ਦੇ ਵਿੱਚ। ਇਹ ਛੋਟੇ ਛੋਟੇ ਟੋਕਾਂ ਲਗਾਉਣੀਆਂ ਨੇ, ਸਿਉਣ ਤੋਂ ਥੋੜਾ ਜਿਹਾ ਆਪਾਂ ਟੋਕਾਂ ਨੂੰ ਪਿੱਛੇ ਰੱਖਾਂਗੇ, ਕਿਉਂਕਿ ਜੇਕਰ ਸਿਉਣ ਕੱਟੀ ਗਈ ਤਾਂ ਜਿਹੜਾ ਆਪਣਾ ਗਲਾ ਹੈਗਾ ਵਿੱਚੋਂ ਉਧੜ ਕੇ ਬਾਹਰ ਨਿਕਲਣਾ ਸ਼ੁਰੂ ਹੋ ਜਾਊਗਾ। ਹੁਣ ਇਹਦੇ ਉੱਪਰ ਦੇਖੋ ਆਪਾਂ ਕੱਚੀ ਪਾਵਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ ਨੀਚੇ ਨੂੰ, ਤਾਂ ਇਹਦੇ ਉੱਪਰ ਆਪਾਂ ਵੱਡੇ ਬਖੇ ਨਾਲ ਸਿਲਾਈ ਲਗਾਵਾਂਗੇ ਇੱਕ, ਬਿਲਕੁਲ ਵੱਡੇ ਬਖੇ ਨਾਲ, ਕਿਉਂਕਿ ਆਪਾਂ ਜਦੋਂ ਤਰਪਾਈ ਕਰਾਂਗੇ ਤਾਂ ਆਪਾਂ ਨੂੰ ਤਰਪਾਈ ਕਰਨ ਦੇ ਵਿੱਚ ਦਿੱਕਤ ਨਹੀਂ ਆਉਣੀ ਹੈਗੀ।
ਇਸ ਤਰ੍ਹਾਂ ਦੇਖੋ, ਇਹਦੇ ਉੱਪਰ ਆਪਾਂ ਸਾਰੇ ਗਲੇ ਦੇ ਉੱਪਰ ਇਸ ਤਰ੍ਹਾਂ ਮਸ਼ੀਨ ਨਾਲ ਕੱਚੀ ਪਾ ਦਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਗਲਾ ਬਿਲਕੁਲ ਬਣ ਕੇ ਆਪਣਾ ਤਿਆਰ ਹੈਗਾ। ਇਸ ਤਰੀਕੇ ਦੇ ਨਾਲ ਦੇਖੋ, ਗਲਾ ਬਣਿਆ ਹੋਇਆ ਵੀ ਸੋਹਣਾ ਲੱਗ ਰਿਹਾ। ਕੋਈ ਗਲਾ ਇਸ ਤਰ੍ਹਾਂ ਦੇਖੋ ਚੌੜਾਈ ਦੇ ਵਿੱਚ ਨਹੀਂ ਗਿਆ, ਬਿਲਕੁਲ ਗਲੇ ਨੂੰ ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜਾ ਰੈਡੀ ਕੀਤਾ ਗਾ। ਮੈਨੂੰ ਉਮੀਦ ਹੈ ਵੀ ਇਹ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਵੀ ਗਲਾ ਜਿਹੜਾ ਆਪਾਂ ਕਿਸ ਤਰੀਕੇ ਨਾਲ ਬਣਾਇਆ ਹੈਗਾ। ਜੇਕਰ ਤੁਹਾਨੂੰ ਫੇਰ ਵੀ ਕਿਸੇ ਚੀਜ਼ ਦਾ ਇਹਦੇ ਵਿੱਚ ਨਾ ਪਤਾ ਲੱਗੇ ਤਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ। ਸਾਡੇ ਤੋਂ ਜਿਹੜੀ ਜਾਣਕਾਰੀ ਤੁਸੀਂ WhatsApp number ਤੇ ਮੈਸੇਜ ਕਰਕੇ ਵੀ ਆਪਾਂ ਤੋਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।